ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਤੁਹਾਨੂੰ ਇੱਕ ਵੱਡੀ ਖਬਰ ਦਾ ਰੁਖ ਕਰਦੇ ਆਪਾਂ, ਵੱਡੀ ਖਬਰ ਸੁਣਾਉਣੇ ਆ, ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਆ। ਉਸ ਤੋਂ ਪਹਿਲਾਂ ਤੁਹਾਨੂੰ ਆਪਾਂ ਗੱਲ ਕਰਦੇ ਆ ਕਿ ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਵੱਲੋਂ ਜਿਹੜਾ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕਿਆ ਗਿਆ ਸੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ, ਇਕੱਲੇ ਭਾਈ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਵੱਡਾ ਜਿਹੜਾ ਮੁੱਦਾ ਚੁੱਕਿਆ ਤੇ ਵੱਡੀਆਂ ਗੱਲਾਂ ਸਰਕਾਰ ਨੂੰ ਕਹਿ ਦਿੱਤੀਆਂ ਸੀ, ਜਿਸ ਨੂੰ ਲੈ ਕੇ ਕਿ ਤਲਖੀ ਵਾਲਾ ਮਾਹੌਲ ਬਣਿਆ ਸੀ। ਬੇਸ਼ੱਕ ਰਵਨੀਤ ਬਿੱਟੂ ਅੱਜ ਵੀ ਜਿਹੜਾ ਤਰਲੋ ਮੱਸੀ ਹੋਇਆ ਪਿਆ ਗਾ, ਚਰਨਜੀਤ ਸਿੰਘ ਚੰਨੀ ਤੇ ਨਿਸ਼ਾਨੇ ਸਾਧ ਰਿਹਾ ਗਾ ਤੇ ਕਹਿ ਰਿਹਾ ਕਿ ਚਰਨਜੀਤ ਸਿੰਘ ਚੰਨੀ ਮੇਰੇ ਤੋਂ ਮਾਫੀ ਮੰਗੇ। ਲੈ ਦੱਸੋ, ਕਹਿੰਦੇ ਭੇਡਾਂ ਨੂੰ ਵੀ ਜ਼ੁਕਾਮ ਹੋ ਗਿਆ। ਤੇ ਜਿਹੜਾ ਮੁੱਦਾ ਚਰਨਜੀਤ ਸਿੰਘ ਚੰਨੀ ਨੇ ਚੱਕ ਦਿੱਤਾ, ਸਿੱਖ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਪੈਦਾ ਕਰ ਦਿੱਤੀ ਉਸ ਮੁੱਦੇ ਨੇ। ਉਹ ਮੁੱਦਾ ਕੀ ਸੀ? ਭਾਈ ਅਮ੍ਰਿਤਪਾਲ ਸਿੰਘ ਤੇ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜਾ ਬੰਦ ਹੈ, ਐਮ ਪੀ ਬਣਨ ਤੋਂ ਬਾਅਦ ਵੀ ਜਿਹੜਾ ਕਿ ਉਹਨੂੰ ਉਹਨਾਂ ਉੱਤੇ ਐਨ ਐਸ ਏ ਨਹੀਂ ਹਟਾਈ ਗਈ। ਬੇਸ਼ੱਕ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਮਾਪਿਆਂ ਨੇ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਤੇ ਐਨ ਐਸ ਏ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੋਈ ਆ, ਜਿਸ ਦੀ ਤਰੀਕ ਆ ਜਿਹੜੀ ਹੁਣ ਅਠਾਈ ਅਗਸਤ ਅੱਗੇ ਪਾ ਦਿੱਤੀ ਗਈ ਆ। ਤੇ ਹੁਣ ਉਧਰੋਂ ਦੂਸਰੇ ਪਾਸੇ ਫਰੀਦਕੋਟ ਤੋਂ ਐਮਪੀ ਨੇ ਜਿਹੜੇ ਸਰਬਜੀਤ ਸਰਬਜੀਤ ਸਿੰਘ ਖਾਲਸਾ, ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ, ਜਿਨ੍ਹਾਂ ਨੇ ਇੰਦਰਾ ਗਾਂਧੀ ਗੱਦੀ ਚਾੜ੍ਹੀ ਸੀ, ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਜਿਹੜੀ ਇੱਕ ਉਹਨਾਂ ਨਾਲ ਮੀਟਿੰਗ ਕਰਨ ਜਾ ਰਹੇ ਨੇ ਕੱਲ੍ਹ ਨੂੰ, ਜਾਣੀ ਕਿ ਐਤਵਾਰ ਨੂੰ ਉਹਨਾਂ ਤੋਂ ਸਮਾਂ ਮੰਗ ਲਿਆ ਗਾ। ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਜਿਹੜੀ ਮੀਟਿੰਗ ਅਮਿਤ ਸ਼ਾਹ ਨਾਲ ਜਿਹੜੀ ਕੀਤੀ ਜਾਵੇਗੀ, ਉਹ ਭਾਈ ਅਮ੍ਰਿਤਪਾਲ ਸਿੰਘ ਤੇ ਲੱਗੀ ਹੋਈ ਐਨ ਐਸ ਏ ਨੂੰ ਹਟਾਉਣਾ, ਅਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੇ ਵਿੱਚ ਜਿਹੜਾ ਬੋਲਣਾ ਤੇ ਉਹਨੂੰ ਜੇਲ੍ਹ ਚੋਂ ਬਾਹਰ ਕਢਾਉਣਾ, ਲੋਕਾਂ ਦੀਆਂ ਸਮੱਸਿਆ ਸੁਣਨੀਆਂ, ਪੰਜਾਬ ਦੇ ਜਿਹੜੇ ਮੁੱਦੇ ਨੇ, ਤਾਂ ਕਿ ਭਾਈ ਅਮ੍ਰਿਤਪਾਲ ਸਿੰਘ ਅਗਲੇ ਸੈਸ਼ਨ ਦੇ ਵਿੱਚ ਜਿਹੜਾ ਰਿਹਾਅ ਹੋ ਕੇ ਪੰਜਾਬ ਦੇ ਤੇ ਖਡੂਰ ਸਾਹਿਬ ਵਾਸੀਆਂ ਦੇ ਜਿਹੜੇ ਮੁੱਦੇ ਚੁੱਕਣਗੇ। ਇਸ ਵੇਲੇ ਤੁਹਾਨੂੰ ਵੱਡੀ ਖਬਰ ਦੱਸ ਦਿੰਦੇ ਹਾਂ ਕਿ ਹੁਣ ਜਿਹੜਾ ਅਗਲਾ ਸੈਸ਼ਨ ਹੋਵੇਗਾ, ਉਸ ਦਿਨ ਤੋਂ ਪਹਿਲਾਂ ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਰਿਹਾਅ ਹੋ ਰਹੇ ਨੇ। ਇਹ ਅਸੀਂ ਦਾਅਵੇ ਦੇ ਨਾਲ ਕਹਿ ਰਹੇ ਹਾਂ। ਸਾਡੇ ਸੂਤਰਾਂ ਤੋਂ ਵੀ ਮਿਲੀ ਜਿਹੜੀ ਜਾਣਕਾਰੀ ਆ ਪ੍ਰਤੱਖ, ਉਹ ਤੋਂ ਵੀ ਪਤਾ ਲੱਗ ਗਿਆ, ਸਪਸ਼ਟ ਹੋ ਚੁੱਕਿਆ ਗਾ।
ਹਾਈ ਕੋਰਟ ਦਾ ਫੈਸਲਾ ਆਵੇ ਚਾਹੇ ਬਾਅਦ 'ਚ ਆਵੇ, ਪਰ ਉਸ ਤੋਂ ਪਹਿਲਾਂ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਅਤੇ ਜਿਹੜੇ ਆਪਣੇ ਨੇ ਖਡੂਰ ਸਾਹਿਬ ਵਾਸੀਆਂ ਦੇ, ਪੰਜਾਬ ਵਾਸੀਆਂ ਦੇ ਜਿਹੜੇ ਲੜਕਦੇ ਮੁੱਦੇ ਨੇ, ਜਿਹੜੇ ਕਿ ਸਿੱਖ ਕੌਮ ਦੇ ਨਾਲ ਜੁੜੇ ਹੋਏ ਮੁੱਦੇ ਨੇ, ਤੇ ਸਾਰਿਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਅਗਲੇ ਸੈਸ਼ਨ ਦੇ ਵਿੱਚ ਸ਼ਾਮਲ ਹੋਣਗੇ। ਤੇ ਇਹ ਤੁਹਾਨੂੰ ਸਭ ਤੋਂ ਵੱਡੀ ਖਬਰ ਆ, ਜਿਹੜੀ ਇੱਕ ਅਹਿਮ ਖਬਰ ਆ, ਤੁਹਾਨੂੰ ਕਿਸੇ ਮੀਡੀਏ ਨੇ, ਕਿਸੇ ਚੈਨਲ ਵਾਲੇ ਨੇ ਇਹ ਖਬਰ ਨਹੀਂ ਦੱਸਣੀ ਕਿ ਭਾਈ ਅੰਮ੍ਰਿਤਪਾਲ ਸਿੰਘ ਅਗਲੇ ਸੈਸ਼ਨ ਦੇ ਵਿੱਚ ਜਿਹੜੇ ਰਿਹਾਅ ਹੋ ਕੇ ਜਾਣਗੇ, ਕਿਉਂਕਿ ਇੱਕ ਪਾਸੇ ਤਾਂ ਜਿਹੜਾ ਕਿ ਜਿਹੜਾ ਚਰਨਜੀਤ ਸਿੰਘ ਚੰਨੀ ਵੱਲੋਂ ਜਿਹੜਾ ਮੁੱਦਾ ਚੁੱਕਿਆ ਗਿਆ, ਐਮ ਪੀ ਆ ਭਾਈ ਚਰਨਜੀਤ ਸਿੰਘ ਚੰਨੀ, ਬੜੇ ਸੂਝਵਾਨ ਨੇ ਬੰਦੇ। ਮੈਂ ਪਹਿਲਾਂ ਵੀ ਕਿਹਾ ਕਿ ਤੁਹਾਨੂੰ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਪਾਰਟੀ ਵਿੱਚ ਮਾੜੇ ਬੰਦੇ ਹੁੰਦੇ ਆ, ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹਰੇਕ ਪਾਰਟੀ ਵਿੱਚ, ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਤੇ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਮੁੱਦਾ ਚੁੱਕਿਆ ਤੇ ਉਹ ਮੁੱਦਾ ਜਿਹੜਾ ਆਪਾਂ ਇਹ ਕਹਿ ਲਈਏ ਕਿ ਇੰਟਰਨੈਸ਼ਨਲ ਮੁੱਦਾ ਬਣ ਚੁੱਕਿਆ ਗਾ, ਤੇ ਹੁਣ ਕਿਤੇ ਨਾ ਕਿਤੇ ਦੂਜੇ ਐਮ ਪੀ ਨੂੰ ਵੀ ਜਿਹੜਾ ਮਜਬੂਰ ਹੋਣਾ ਪੈ ਗਿਆ। ਤੇ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਹੁਣ ਇਹ ਗੱਲ ਕਹੀ ਗਈ ਆ ਤੇ ਅਮਿਤ ਸ਼ਾਹ ਤੋਂ ਜਿਹੜਾ ਟਾਈਮ ਮੰਗਿਆ ਗਿਆ, ਉਹਨਾਂ ਨੇ ਟਾਈਮ ਦੇ ਦਿੱਤਾ ਐਤਵਾਰ ਦਾ। ਐਤਵਾਰ ਨੂੰ ਜਿਹੜੀ ਮੀਟਿੰਗ ਜਿਹੜੀ ਕੀਤੀ ਜਾਣੀ ਕਿ ਜਾਣੀ ਆ, ਜਾਣੀ ਕਿ ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ, ਉਹਨਾਂ ਦੇ ਐਨ ਐਸ ਤੇ ਲੱਗੀ ਨੂੰ ਲੈ ਕੇ ਹੁਣ ਤੁਹਾਨੂੰ ਕੱਲ੍ਹ ਨੂੰ ਸ਼ਾਮ ਤੱਕ ਸਾਰਾ ਕਲੀਅਰ ਹੋ ਜਾਵੇਗਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਲਈ ਇੱਕ ਵੱਡੀ ਖੁਸ਼ਖਬਰੀ ਵਾਲੀ ਖਬਰ ਆ ਜਿਹੜੀ ਤੁਹਾਨੂੰ ਮਿਲਣ ਵਾਲੀ ਆ। ਤੇ ਮੈਂ ਤਾਂ ਪਹਿਲੇ ਜਿਹੜਾ ਦਾਅਵੇ ਨਾਲ ਕਹਿ ਦਿੱਤਾ ਕਿ ਅਗਲੇ ਸੈਸ਼ਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਰਿਹਾਅ ਹੋ ਕੇ ਉੱਥੇ ਗੂੰਜਣਗੇ, ਤੇ ਜਿਹੜੀਆਂ ਵਿਰੋਧੀ ਦੀਆਂ ਵਿਰੋਧੀ ਨੇ ਜਿਹੜੇ ਬਿੱਟੂ ਵਰਗੇ ਜਾਂ ਹੋਰ ਲੱਲ ਭੱਲ ਤੁਰਿਆ ਫਿਰਦਾ ਗਾ, ਇੱਧਰ ਉੱਧਰ ਭਟਕਦਾ, ਜਿਨ੍ਹਾਂ ਨੂੰ ਪਤਾ ਨਹੀਂ ਕਿਸੇ ਚੀਜ਼ ਦਾ, ਸਿਰਫ ਬਿੱਟੂ ਕੋਲ ਤਾਂ ਇੱਕ ਗੱਲ ਆ, ਮੇਰਾ ਦਾਦਾ ਦਾਦਾ, ਉਹ ਦਾਦੇ ਨਾਲ ਤੂੰ ਮਰ ਜਾਂਦਾ। ਇਹਦੇ ਕੋਲੇ ਸਾਰਾ ਦਿਨ ਦਾਦਾ ਦਾਦਾ, ਸਿਰਫ ਇਹ ਸਿਆਸਤ ਕਰਨਾ ਚਾਹੁੰਦੇ ਆ ਲੋਕ। ਇਹ ਲੋਕਾਂ ਦਾ ਕੀ ਆ, ਇਹਨਾਂ ਲੋਕਾਂ ਨੇ ਸਿਆਸਤ ਕਰਨੀ ਹੁੰਦੀ ਆ ਸਿਰਫ ਇੱਕ ਬੰਦੇ ਨੂੰ ਲੈ ਕੇ ਕਿ ਮੇਰਾ ਦਾਦਾ ਮਾਰਤਾ। ਇਹਨੂੰ ਪੁੱਛਣਾ ਹੋਵੇ ਤੇਰਾ ਇੱਕ ਦਾਦਾ ਮਰਿਆ, ਤੇਰੇ ਦਾਦੇ ਨੇ ਲੱਖਾਂ ਨੌਜਵਾਨ ਮਾਰੇ ਨੇ, ਤੇਰਾ ਦਾਦਾ ਸ਼ਹੀਦ ਨਹੀਂ, ਤੇਰਾ ਦਾਦਾ ਬੁੱਚੜ ਆ। ਇਹ ਗੱਲ ਯਾਦ ਰੱਖੀ ਰਵਨੀਤ ਬਿੱਟੂ, ਤੇਰੇ ਕਹਿਣ ਨਾਲ ਸ਼ਹੀਦ ਨਹੀਂ ਵੱਜਦਾ ਉਹ। ਸ਼ਹੀਦ ਤਾਂ ਉਹ ਨੌਜਵਾਨ ਨੇ ਜਿਹੜੇ ਤੇਰੇ ਦਾਦੇ ਨੇ ਨਹਿਰਾਂ ਪੁਲਾਂ ਤੇ ਕੱਸੀਆਂ ਤੇ ਜੰਡਾਂ ਨਾਲ ਬੰਨ੍ਹ ਬੰਨ੍ਹ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਇਹ ਤੇਰੇ ਦਾਦੇ ਬੇਅੰਤੇ ਬੁੱਚੜ ਦੇ ਕਾਰਨਾਮੇ ਨੇ, ਕਾਲੇ ਕਾਰਨਾਮੇ। ਤੇ ਤੁਹਾਨੂੰ ਕੋਈ ਉੱਥੇ ਕਹਿਣ ਵਾਲਾ ਹੈ ਨਹੀਂ, ਉੱਥੇ ਕੋਈ ਇਹੋ ਜਿਹਾ ਐਮ ਪੀ ਹੈ ਨਹੀਂ ਕਿ ਜਿਹੜਾ ਤੁਹਾਨੂੰ ਇਹ ਗੱਲ ਕਹਿ ਸਕੇ। ਇਹ ਗੱਲ ਕਹੂਗਾ ਤਾਂ ਭਾਈ ਅਮ੍ਰਿਤਪਾਲ ਸਿੰਘ ਕਹਿ ਸਕੂਗਾ, ਹਿੱਕ ਠੋਕ ਕੇ ਕਹਿ ਸਕੂਗਾ। ਇਹ 'ਚ ਕੋਈ ਲੁਕੀ ਛਿਪੀ ਗੱਲ ਨਹੀਂ, ਇਹ ਕੋਈ ਬਣੀ ਬਣਾਈ ਗੱਲ ਨਹੀਂ ਕਿ ਅਸੀਂ ਕਿਸੇ 'ਤੇ ਦੋਸ਼ ਲਾਤਾ। ਇਹ ਹਕੀਕਤ ਆ ਕਿ ਤੇਰੇ ਦਾਦੇ ਨੇ ਜਿਹੜੇ ਨੇ ਘਾਣ ਕੀਤਾ ਗਾ ਉੱਨੀ ਸੌ ਨੱਬੇ ਬਾਨਵੇਂ ਤੋਂ ਲੈ ਕੇ ਤਰਾਨਵੇਂ ਤੱਕ, ਅਤੇ ਉਹ ਆਪਣੀ ਮੌਤ ਆਪ ਸਹੇੜੀ ਉਹਨੇ। ਕਿਸੇ ਦਾ ਕਿਸੇ ਨੂੰ ਮਾਰਨ ਨੂੰ ਜੀਅ ਨਹੀਂ ਕਰਦਾ, ਕਿਸੇ ਦਾ ਆਪਣਾ ਘਰ-ਬਾਰ ਛੱਡਣ ਨੂੰ ਜੀਅ ਨਹੀਂ ਕਰਦਾ। ਪਰ ਜਦੋਂ ਤੁਸੀਂ ਲੋਕ ਕਿਸੇ ਦੇ ਘਰ ਨੂੰ ਪੈਵੋਗੇ, ਕਿਸੇ ਦੇ ਧੀਆਂ ਪੁੱਤਾਂ ਨੂੰ ਮਾਰੋਗੇ, ਤਾਂ ਫਿਰ ਅਗਲੇ ਦੇ ਕਿਹੜਾ ਅੱਗੇ ਚੂੜੀਆਂ ਪਾਈਆਂ ਹੋਈਆਂ ਨੇ। ਅਤੇ ਉਹ ਸ਼ੇਰ ਨੇ ਭਾਈ ਦਿਲਾਵਰ ਸਿੰਘ ਬੱਬਰ ਵਰਗੇ, ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਭਾਈ ਪਰਮਜੀਤ ਸਿੰਘ ਭਿਉਰਾ ਵਰਗੇ, ਭਾਈ ਬਲਵੰਤ ਸਿੰਘ ਰਾਜੋਆਣਾ ਵਰਗੇ ਅਤੇ ਹੋਰ ਜਿਹੜੇ ਕਿੰਨੇ ਸਿੱਖ ਨੌਜਵਾਨ ਨੇ ਜਿਹੜੇ ਕਿ ਬਾਰਾਂ ਦੇ ਕਰੀਬ ਦੱਸੇ ਜਾ ਰਹੇ ਸੀ ਉਸ ਜਿਹੜਾ ਕਿ ਉਸ ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜਾ ਚੰਡੀਗੜ੍ਹ ਦੇ ਸੈਕਟਰੀਏਟ ਦੇ ਵਿੱਚ ਜਿਹੜਾ ਇਹਦਾ ਭੋਗ ਪਾਇਆ ਗਿਆ ਕਿ ਜਾਣੀ ਕਿ ਅੰਤ ਕੀਤਾ ਗਿਆ ਇਸ ਬੁੱਚੜ ਦਾ। ਕਿਉਂ ਕੀਤਾ ਗਿਆ? ਕਿਉਂਕਿ ਸਿੱਖ ਕੌਮ ਦੀ ਜਵਾਨੀ ਜਿਹੜੀ ਧੜਾ ਧੜ ਜਿਹੜਾ ਕੇ ਪੀ ਐਸ ਗਿੱਲ ਨਾਲ ਰਲ ਕੇ ਸਰੇਆਮ ਜਿਹੜਾ ਸਿੱਖਾਂ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ, ਕੋਹ ਕੋਹ ਕੇ ਸ਼ਹੀਦ ਕੀਤਾ ਜਾ ਰਿਹਾ ਸੀ। ਕਿਸੇ ਦੀ ਜਾਤ ਨਹੀਂ ਦੇਖੀ ਗਈ ਸੀ, ਇਹ ਨਹੀਂ ਦੇਖਿਆ ਗਿਆ ਸੀ ਕਿ ਸਿੱਖ ਆ ਇਹ, ਇਹ ਨਹੀਂ ਦੇਖਿਆ ਗਿਆ ਕਿ ਇਹਦੀ ਦਸਤਾਰ ਬੰਨ੍ਹੀ ਆ ਜਾਂ ਮੋਨਾ ਜਾਂ ਘੋਨਾ। ਪਰ ਇਹਦਾ ਇੱਕ ਕੰਮ ਸੀ ਕਿ ਸਿੱਖ ਕੌਮ ਨੂੰ ਖਤਮ ਕਰਨਾ, ਸਿੱਖ ਕੌਮ ਨੂੰ ਡਰਾਉਣਾ। ਇੱਥੇ ਬੜੇ ਆਏ, ਬੜੇ ਚਲੇ ਗਏ। ਇਹ ਜਿਹੜਾ ਹੈਗਾ ਕੰਮ ਹੁਣ ਜੇ ਆਪਾਂ ਗੱਲ ਕਹਿ ਲਈਏ, ਇਹ 'ਤੇ ਘੰਟਾ ਆਪਾਂ ਲਾ ਸਕਦੇ ਹਾਂ, ਘੰਟਾ ਲੱਗ ਸਕਦਾ ਗਾ ਤੇਰੇ ਬੁੱਚੜ ਦੇ ਬੇਅੰਤੇ ਦੀਆਂ ਜਿਹੜੀਆਂ ਕੀਤੀਆਂ ਹੋਈਆਂ ਕਰਤੂਤਾਂ ਦਾ। ਚਲੋ ਉਹਦਾ ਛੱਡੋ ਹੁਣ, ਜਿਹੜਾ ਉਹਦਾ ਕੀ ਪੋਤੜੇ ਫਰੋਲਣੇ, ਉਹ ਤਾਂ ਨਰਕਾਂ ਦੇ ਵਿੱਚ ਬੈਠਾ ਗਾ ਜਾਂ ਨਰਕਾਂ ਦੇ ਵਿੱਚ ਖੜ੍ਹਾ, ਕਿਹੜੇ ਜੂਨੀ ਕੀੜੇ ਜੂਨੀ ਪਿਆ ਹੋਊ, ਸੱਪ ਦੇ ਜੂਨੀ ਪਿਆ ਹੋਊਗਾ ਜਾਂ ਕੋਈ ਹੋਰ ਡੱਡੂ ਕੱਛੂ ਜਾਂ ਕੋਈ ਹੋਰ ਕੋੜ ਕਰਲਾ ਬਣ ਗਿਆ ਹੋਊਗਾ। ਹੁਣ ਆਪਣਾ ਜਿਹੜਾ ਮੁੱਦਾ ਸੀ ਭਾਈ ਅਮ੍ਰਿਤਪਾਲ ਸਿੰਘ ਦਾ, ਅਮ੍ਰਿਤਪਾਲ ਸਿੰਘ ਦਾ ਮੈਂ ਦਾਅਵੇ ਨਾਲ ਤੁਹਾਨੂੰ ਅੱਜ ਕਹਿ ਦਿੱਤਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਅਗਲੇ ਸੈਸ਼ਨ ਦੇ ਵਿੱਚ ਮੌਜੂਦ ਹੋਣਗੇ ਤੇ ਤੁਹਾਡੀਆਂ ਫਿਰ ਉੱਥੇ ਵਿਰੋਧੀ ਦੀਆਂ ਜੜ੍ਹਾਂ ਹਲਦੀਆਂ ਦੇਖਿਓ, ਕਲਕਾਰੀਆਂ ਪੈਂਦੀਆਂ ਦੇਖੋ ਤੁਸੀਂ, ਉਹ ਨਜ਼ਾਰਾ ਵੇਖਣ ਵਾਲਾ ਹੋਵੇਗਾ ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ। ਬਾਹਰ ਤਾਂ ਆਉਣੇ ਆਉਣਾ, ਉਹਨੇ ਜ਼ੁਲਮ ਕੀ ਕਰ ਦਿੱਤਾ ਸਰਕਾਰਾਂ ਨੇ। ਪਤਾ ਹੈਗਾ ਕਿ ਅਸੀਂ ਹੁਣ ਪੰਜਾਬ ਦੀਆਂ ਵੋਟਾਂ ਲੈਣੀਆਂ ਤਾਂ ਬੰਦ ਕਰਤਾ, ਅਸੀਂ ਹੁਣ ਹਰਿਆਣੇ ਦੇ ਵਿੱਚ ਵੋਟਾਂ ਲੈਣੀਆਂ ਅਸੀਂ ਤਾਂ ਨਹੀਂ ਛੱਡ ਰਹੇ, ਅਸੀਂ ਵੱਡੀਆਂ ਜਿਹੜੇ ਧਿਰਾਂ ਨੇ ਉਹਨਾਂ ਨੂੰ ਖੁਸ਼ ਕਰਨਾ ਤਾਂ ਨਹੀਂ ਛੱਡ ਰਹੇ। ਅਤੇ ਕਹਿੰਦੇ ਹੁੰਦੇ ਆ ਕਦੇ ਦਾਦੇ ਦੀ ਕਦੇ ਪੋਤੇ ਦੀਆਂ, ਇਹ ਤਾਂ ਹਮੇਸ਼ਾ ਇੱਕ ਕੁਦਰਤ ਦਾ ਵਰਤਾਰਾ ਹੈਗਾ। ਕਹਿੰਦੇ ਹੁੰਦੇ ਇੱਕ ਹੱਥ ਕਰ ਲਾ ਅਤੇ ਦੂਜੇ ਹੱਥ ਭਰ ਲਾ, ਇਹ ਚੱਲਦਾ ਰਹਿਣਾ ਗਾ। ਇਹਦੇ ਪਿੱਛੇ ਜਿਹੜਾ ਕੋਈ ਜਿਹੜਾ ਬੇੜਾ ਗਰਕ ਜਿਹੜਾ ਕੀਤਾ ਤੁਸੀਂ ਲੀਡਰਾਂ ਨੇ, ਪੰਜਾਬ ਦਾ ਬੇੜਾ ਗਰਕ ਕਰਕੇ ਅੱਜ ਤੁਸੀਂ ਕਦੇ ਕਿਸੇ ਦਾ ਨਾਂ ਲਾ ਲਾ ਦਿੰਦੇ ਹੋ, ਕਦੇ ਕਿਸੇ ਦਾ ਨਾਂ ਲਾ ਦਿੰਦੇ ਹੋ। ਜੇ ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਸੀ ਤਾਂ ਤੁਹਾਡੀ ਸਰਕਾਰ ਲਿਆਂਦੀ ਸੀ, ਇਸ ਕਰਕੇ ਨਹੀਂ ਲਿਆਂਦੀ ਸੀ ਕਿ ਤੁਸੀਂ ਵੀ ਜ਼ੁਲਮ ਕਮਾਓ ਉਹਨਾਂ ਵਾਂਗ, ਉਹਨੇ ਲੀਹਾਂ 'ਤੇ ਤੁਸੀਂ ਚੱਲੋ। ਅਤੇ ਤੁਸੀਂ ਵੀਡੀਓ ਘੱਟ ਸ਼ੇਅਰ ਕਰਦੇ ਹੋ, ਕਮੈਂਟ ਚਲੋ ਜਿੰਨੇ ਕੁ ਵੀਰ ਕਰਦੇ ਆ ਉਹਨਾਂ ਦਾ ਧੰਨਵਾਦ, ਪਰ ਜਿੰਨੀ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੁੰਦੀ ਆ ਕਿ ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਦਿਲ ਤੋਂ ਗੱਲ ਕਰਦੇ ਹਾਂ, ਨਾ ਕਿ ਕਿਸੇ ਦੀ ਬਣੀ ਬਣਾਈ ਗੱਲ, ਨਾ ਕਿ ਕਿਸੇ ਦੀ ਚੁਗਲੀ, ਨਾ ਕਿ ਨਿੰਦਿਆ, ਨਾ ਕਿ ਅਸੀਂ ਉੱਥੇ ਫਲਾਨਾ ਹੋ ਗਿਆ, ਉੱਥੇ ਧਮਕਾ ਹੋ ਗਿਆ। ਉਹ ਖਬਰਾਂ ਸਾਡੇ ਕੋਲੇ ਬਹੁਤ ਨੇ, ਅਸੀਂ ਕਰ ਸਕਦੇ ਹਾਂ, ਪਰ ਉਹਨਾਂ ਖਬਰਾਂ ਦਾ ਕੋਈ ਆਧਾਰ ਨਹੀਂ। ਜਿੰਨਾ ਖਬਰਾਂ ਦਾ ਆਧਾਰ ਨਹੀਂ ਹੁੰਦਾ, ਜਿਹੜੇ ਮੁੱਦੇ ਸਿੱਖ ਕੌਮ ਦੇ ਮੁੱਦੇ ਨੇ, ਜੇ ਅਸੀਂ ਉਹਨਾਂ ਮੁੱਦਿਆਂ ਤੋਂ ਭਟਕ ਚੁੱਕੇ ਹਾਂ, ਜੇ ਅਸੀਂ ਉਹਨਾਂ ਮੁੱਦੇ ਨਹੀਂ ਅਸੀਂ ਚੱਕ ਸਕਦੇ, ਜੇਕਰ ਅਸੀਂ ਸਰਕਾਰਾਂ ਦੇ ਤਲਵੇ ਚੱਟਣ ਲੱਗ ਗਏ ਤਾਂ ਤੁਹਾ ਸਾਡਾ ਅਤੇ ਉਹਨਾਂ ਦੇ ਵਿੱਚ ਜਿਹੜੇ ਗੋਦੀਆਂ ਮੀਡੀਆ ਉਹਨਾਂ ਦੇ ਵਿੱਚ ਕੀ ਫਰਕ ਹੋਵੇਗਾ? ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੌਜਵਾਨਾਂ ਨੂੰ ਬੇਨਤੀ ਕਰਦਾ ਹੁੰਦਾ, ਜੇ ਕੋਈ ਚੰਗੀ ਗੱਲ ਹੁੰਦੀ ਆ, ਜੇ ਕੋਈ ਤੁਹਾਡੇ ਲਈ ਕੋਈ ਆਵਾਜ਼ ਚੁੱਕਦਾ ਗਾ, ਚਾਹੇ ਕੋਈ ਮਰਜ਼ੀ ਆ, ਚਾਹੇ ਦੁਸ਼ਮਣ ਆ, ਜੇ ਤੁਹਾਡੇ ਹੱਕਾਂ ਦੀ ਆਵਾਜ਼ ਕਰਦਾ ਚੁੱਕਦਾ ਗਾ, ਉਹਦਾ ਸਵਾਗਤ ਕਰਿਆ ਕਰੋ, ਉਸ ਗੱਲ ਨੂੰ ਜਿਹੜਾ ਸ਼ੇਅਰ ਕਰਿਆ ਕਰੋ ਅੱਗੇ ਦੇ ਅੱਗੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ। ਮੈਂ ਹਾਂ ਮੱਖਣ ਸਿੰਘ ਉੱਭਾ। ਸ਼ਾਮ ਤੱਕ ਆਪਾਂ ਕੋਈ ਹੋਰ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ ਜੁੜਦੇ ਹਾਂ, ਉਦੋਂ ਤੱਕ ਦਿਓ ਨੂੰ ਇਜਾਜ਼ਤ।